ਸਤਿ ਸ੍ਰੀ ਅਕਾਲ, ਨਵੇਂ ਬਲੌਗ 'ਚ ਕਰਦੇ ਹਾਂ ਤੁਹਾਡਾ ਸਵਾਗਤ। ਤੇ ਅੱਜ ਦਿਨ ਹੈਗਾ ਮੰਡੇ ਤੇ ਕੋਰਟ ਆਪਾਂ ਪਹੁੰਚ ਗਏ ਹਾਂ ਇਸ ਟਾਈਮ। ਜਲਦੀ ਆ ਗਏ ਥੋੜਾ ਜਿਹਾ ਕਿਉਂਕਿ ਹਲੇ ਪ੍ਰੋਪਰ ਆਏ ਨਹੀਂ ਹੈਗੇ ਵਕੀਲ ਸਾਹਿਬਾਨ। ਤੇ ਅੱਜ ਤਿੰਨ ਦਿਨਾਂ ਬਾਅਦ ਕੋਰਟ ਲੱਗੀ ਆ, ਕੋਰਟ ਦਾ ਕੰਮ ਹੈਗਾ ਅੱਜ ਖਿੱਚਵਾਂ ਪੂਰਾ। ਦਿਖਾਉਂਦੇ ਆ ਤੁਹਾਨੂੰ ਅੱਜ ਦੀ ਸਾਰੀ ਕਿਰਿਆ ਕੀ ਕਿਵੇਂ ਤਿੰਨ ਦਿਨਾਂ ਬਾਅਦ ਕੀ ਹਾਲ ਹੁੰਦਾ ਕੋਰਟ ਦਾ। ਦੇਖਿਓ ਅੱਜ ਗਿੱਧਾ ਹੀ ਪੈਣਗੇ ਇੱਥੇ। ਪਹਿਲਾਂ ਤਾਂ ਅੱਜ ਪ੍ਰਧਾਨ ਹੋਣ ਦੇ ਨਾਂ ਤੇ ਕੋਰਟ ਦੀ ਬਾਰ ਦੀ ਪ੍ਰੋਪਰ ਕਰਾਉਣੇ ਆ ਸਫਾਈ। ਹੋਰ ਮੱਖਣਾ, ਕੈਸੇ ਹੋ? ਸਿਹਤਾਂ ਠੀਕ ਹੈ? ਸਫਾਈ ਕਰਾਉਣੇ ਆ ਕਿਉਂਕਿ ਕੋਰਟ ਦੇ ਵਿੱਚ ਕਾਫੀ ਜ਼ਿਆਦਾ ਹੁਣ ਪੱਤੇ ਝੜਨ ਕਾਰਨ ਕੰਮ ਖਰਾਬ ਹੋ ਰਿਹਾ। ਤੇ ਅੱਜ ਬੁਲਾ ਕੇ ਚਾਰ ਪੰਜ ਬੰਦੇ ਸਾਰੀ ਸਫਾਈ ਕਰਾਉਣੇ ਆ। ਤੇ ਫਿਰ ਅੱਜ ਇੱਕ ਆਪਣੇ ਕੋਰਟ ਦੇ ਉੱਪਰ ਸਾਰੀ ਦੀਪਮਾਲਾ ਕਰਾਉਣੀ ਹੈ ਕਿਉਂਕਿ ਦੀਵਾਲੀ ਦਾ ਪਵਿੱਤਰ ਤਿਉਹਾਰ ਆ ਰਿਹਾ। ਸਾਰੇ ਕੰਮ ਨੂੰ ਦਿੰਨੇ ਆ ਅੰਜਾਮ ਤੇ ਪ੍ਰਧਾਨ ਜੀਆਂ ਨੂੰ ਆ ਜਾਣ ਦੋ, ਫਿਰ ਉਹਨਾਂ ਨੂੰ ਦੱਸਦੇ ਆ ਵੀ ਆਹ ਆਹ ਕੰਮ ਜੀ ਕਰਨ ਵਾਲੇ ਨੇ ਅੱਜ, ਤੇ ਕਰਦੇ ਆ ਨਾਲੇ ਸੈਕਟਰੀ ਸਾਹਿਬ ਨੂੰ ਦੱਸਦੇ ਆ। ਲਓ ਜੀ, ਸੁਬਾਹ ਸੁਬਾਹ ਇੱਕ ਅੱਜ ਬਹਿਸ ਲੱਗੀ ਹੈ, ਨਕਲਾਂ ਆਪਾਂ ਚੱਕੀਆਂ ਨਹੀਂ, ਉਹ ਲੈ ਕੇ ਆਉਣੇ ਆ। ਹੋਰ ਤਾਰੀ ਐਸੇ ਹੋ ਹੈ? ਹਾਲੇ ਕੋਰਟਾਂ 'ਚ ਵੀ ਦੇਖ ਲਓ, ਆਏ ਨਹੀਂ ਹੈਗੇ ਬੰਦੇ, ਆਪਾਂ ਨੂੰ ਭਾਜੜਾਂ ਪੈ ਵੀ ਗਈਆਂ। ਹੋਰ ਬਲਦੇਵ ਜੀ, ਸਿਹਤਾਂ? ਤੁਸੀਂ ਕਰ ਲਈ ਤਿਆਰੀ ਆਪਦੀ? ਕਰ ਲਈ ਤਿਆਰੀ?
ਹਾਂਜੀ।
ਪ੍ਰੋਪਰ?
ਪ੍ਰੋਪਰ ਜੀ।
ਤਿੰਨ ਦਿਨਾਂ ਬਾਅਦ ਕਚਹਿਰੀ ਲੱਗੀ ਆ, ਗਿੱਧਾ ਹੀ ਪਊ ਅੱਜ।
ਹੈ?
ਗਿੱਧਾ ਹੀ ਪਊ ਹੈ।
ਗਿੱਧਾ ਹੀ ਪੈਣਾ, ਗਿੱਧਾ ਹੀ।
ਹਾਂ, ਨਕਲਾਂ ਲੈ ਕੇ ਸਬਮਿਟ ਕਰਾਉਣੇ ਆ। ਇਹ ਸਾਡੇ ਬਾਰ ਰੂਮ ਦੀ ਲਾਇਬ੍ਰੇਰੀ ਹੈ। ਪ੍ਰਧਾਨ ਜੀ ਦੁਆਰਾ ਲਾਇਬ੍ਰੇਰੀ ਬਣਾਈ ਹੋਈ ਹੈ। ਪਹਿਲਾਂ ਵਾਲੇ ਪ੍ਰਧਾਨਾਂ ਜੀਆਂ ਦੁਆਰਾ ਵਧੀਆ ਯੋਗਦਾਨ ਪਾ ਕੇ ਵਧੀਆ ਲਾਇਬ੍ਰੇਰੀ ਹੈ। ਤੇ ਨਾਲ ਹੀ ਇੱਥੇ ਕੰਪਿਊਟਰ, ਪ੍ਰਿੰਟਰ ਬਕਾਇਦਾ ਸਾਰੀ ਸਹੂਲਤ ਦਿੱਤੀ ਹੋਈ ਹੈ। ਤੇ ਇੱਧਰ ਵੀ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਮੀਟਿੰਗ ਕਰਨੀ ਹੈ ਵਕੀਲ ਸਾਹਿਬਾਨਾਂ ਨੇ ਤਾਂ ਪ੍ਰੋਪਰ ਵਧੀਆ ਹਾਲ ਬਣਾਇਆ ਹੋਇਆ।
ਅੱਜ ਮੰਡੇ ਹੋਣ ਕਰਕੇ ਨਾ ਗਵਾਹੀਆਂ ਤੇ ਕੇਸ ਬਹੁਤ ਲੱਗਿਆ, ਬੇਲਾਂ ਕਈ ਲੱਗੀਆਂ ਨੇ। ਤੇ ਉਧਰੋਂ ਮੇਰੇ ਪ੍ਰਧਾਨ ਜੀਆਂ ਦਾ ਸਰੀਰ ਅੱਜ ਕਹਿਣੇ 'ਚ ਨਹੀਂ ਹੈਗਾ, ਮਤਲਬ ਠੀਕ ਨਹੀਂ ਹੈਗਾ, ਬਿਮਾਰ ਚੱਲ ਰਹੇ ਨੇ। ਤਾਂ ਕਰਕੇ ਅੱਜ ਤੁਹਾਡੇ ਭਾਈ ਦੀ ਅਹੁਦਾ ਹੀ ਪਈ ਆ ਤੇ ਉਧਰੋਂ ਲਾਈਟ ਨਹੀਂ। ਇਹ ਸਾਡੇ ਕਰਨ ਡਾਉਣ ਸਾਹਿਬ। ਸਮਾਂ ਤਕਰੀਬਨ ਚਾਰ ਵੱਜ ਗਏ ਤੇ ਹਾਲੇ ਕੰਮ ਐ ਸਮਝ ਲਓ ਨਿਬੜਿਆ ਨਹੀਂ, ਅਹੁਦਾ ਹੀ ਪਈ ਐ। ਆ ਸਾਡੇ ਡੌਨ ਸਾਹਿਬ ਆ ਗਏ, ਚਮਕੌਰ ਸਾਹਿਬ। ਹੋਰ ਬਾਬੂ ਜੀ?
ਵਧੀਆ ਸਰ, ਵਧੀਆ ਵਧੀਆ। ਹੋਰ ਜੀ?
ਸਿਹਤਾਂ ਠੀਕ ਹੈ? ਚੜ੍ਹਦੀ ਕਲਾ।
ਹਾਂਜੀ ਹਾਂਜੀ, ਚੱਲ ਰਿਹਾ ਬਲੌਗ ਫਿਰ ਵਧੀਆ।
ਕਿਵੇਂ ਰਹੀਆਂ ਛੁੱਟੀਆਂ?
ਛੁੱਟੀਆਂ ਤਾਂ ਬਿਮਾਰੀ ਚ ਲੰਘ ਗਈਆਂ।
ਅੱਛਾ,
ਛੁੱਟੀਆਂ ਦੇ ਖਾਵਾਂ ਤੇ ਵਾਂਗੂ ਤੜਕੇ ਦਵਾਈ ਲਿਆ, ਕਹਿੰਦਾ ਬ੍ਰੈਡ ਦੇ ਵਾਸਤੇ ਉਹ ਖਿਚੜੀ ਖਾਣੀ ਹੈਗੀ। ਕਹਿੰਦੇ ਸਾਡੇ ਬੜੀ ਬੜੀ ਛੁੱਟੀਆਂ ਲੰਘੀਆਂ।
ਸਵੇਰ ਦੇ ਨਾ ਕੰਮਾਂ 'ਚ ਇੰਨੇ ਉਲਝ ਗਏ, ਚਾਹ ਪੀਣ ਦਾ ਵੀ ਟਾਈਮ ਨਹੀਂ ਲੱਗਿਆ, ਹੁਣ ਚਾਹ ਪੀਂਦੇ ਹਾਂ। ਸਮਾਂ ਸਾਢੇ ਕੁ ਪੰਜ ਵੱਜ ਚੁੱਕੇ ਨੇ। ਕੰਮ ਅੱਜ ਬਹੁਤ ਲੱਗਿਆ ਸੀ, ਕੰਮ ਕਰਤਾ ਖਤਮ। ਤੇ ਅੱਜ ਦਾ ਬਲੌਗ ਇੱਥੇ ਹੀ ਕਰਦੇ ਹਾਂ ਸਮਾਪਤ। ਕੋਈ ਗਲਤੀ ਭੁੱਲ ਚੁੱਕ ਹੋ ਗਈ ਹੋਵੇ, ਬੱਚਾ ਸਮਝ ਕੇ ਮਾਫ ਕਰਿਓ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ। ਤੇ ਚੈਨਲ ਦਾ ਥੋੜ੍ਹਾ ਜਿਹਾ ਨਾਮ ਚੇਂਜ ਕਰਿਆ, ਪਹਿਲਾਂ ਗੁਰੀ ਵੀ ਸੀ, ਹੁਣ ਚੈਨਲ ਦਾ ਨਾਮ ਹੈ ਸਾਡੇ ਵਾਲਾ, ਠੀਕ ਹੈ, ਪੰਜਾਬੀ ਦੇ ਵਿੱਚ। ਤੋ please like and share, subscribe ਤੇ ਵੱਧ ਤੋਂ ਵੱਧ ਜਿਹੜੇ ਵੀ ਤੁਹਾਡੇ ਲਈ ਗਰੁੱਪ ਨੇ ਉਹਨਾਂ ਦੇ ਵਿੱਚ ਪਲੀਜ਼ ਮੇਰਾ ਜਿਹੜਾ ਲਿੰਕ ਆ ਉਹ ਸ਼ੇਅਰ ਕਰ ਦਿਆ ਕਰੋ। ਰਿਕੁਐਸਟ ਹੈ, ਬੇਨਤੀ ਹੈ, ਛੋਟਾ ਭਾਈ ਸਮਝ ਕੇ, ਠੀਕ ਹੈ। ਧੰਨਵਾਦ ਜੀ। ਕੋਰਟੋਂ ਬਾਗੇ ਸਾਰੇ ਤੇ ਦਫ਼ਤਰ ਆਪਾਂ ਵੀ ਵਧਾਉਂਦੇ ਆ ਤੇ ਚੱਲਦੇ ਆ ਘਰ ਨੂੰ।